ਸਾਧ ਸੰਗਤ ਦੇ ਚਰਣਾ ਵਿੱਚ ਬੇਨਤੀ ਸਾਧ ਕੀ ਮਹਿਮਾ ਬੇਦ ਨ ਜਾਣ ਹੈ ਜੇ ਤਾ ਸੁਨ ਹੈ ਤੇ ਤਬਖਿਆਨੁ ਹੈ ਸਾਧ ਕੀ ਉਪਮਾ ਤੇਹੋ ਗੁਣ ਤੇ ਦੂਰ ਸਾਧ ਕੀ ਉਪਮਾ ਰਹੀ ਭਰਪੂਰ ਸਾਧ ਕੀ ਸੋਭਾ ਕਾ ਨਾਹੀ ਅੰਤ ਸਾਦ ਕੀ ਸੋਬਾ ਸਦਾ ਬੇਅੰਤ ਸਾਦ ਕੀ ਸੋਬਾ ਉੱਚ ਤੇ ਉੱਚੀ ਸਾਦ ਕੀ ਸੋਬਾ ਮੂਚ ਤੇ ਮੂਚੀ ਸਾਦ ਕੀ ਸੋਬਾ ਸਾਦ ਬਨਾਈ ਨਾਨਕ ਸਾਧ ਪ੍ਰਭ ਭੇਦ ਨ ਭਾਈ ਸਾਧੂ ਦਾ ਜੀਵਨ ਲਿਖਣਾ ਇੰਨਾ ਹੀ ਕਠਿਨ ਹੈ ਜਿਨਾਂ ਕਿ ਸਮੁੰਦਰ ਨੂੰ ਕੁੱਜੀ ਵਿੱਚ ਬੰਦ ਕਰਨਾ ਸਮੁੰਦਰ ਤਾਂ ਸ਼ਾਇਦ ਕਿਸੇ ਜੋਗਤ ਨਾਲ ਕੁੱਜੀ ਵਿੱਚ ਪੈ ਹੀ ਜਾਵੇ ਪਰ ਸਾਧ ਫਕੀਰ ਨੂੰ ਹੱਦ ਵਿੱਚ ਲਿਆਉਣਾ ਵੇਦਾਂ ਕਤੇਬਾਂ ਦੋਹਾਂ ਦੀ ਤਾਕਤ ਤੋਂ ਬਾਹਰ ਹੈ ਹਾਂ ਜੀ ਮਾਤਰ ਦਾ ਹੱਕ ਹੈ ਕਿ ਰੱਬ ਅਤੇ ਰੱਬ ਦੇ ਬੰਦਿਆਂ ਦੇ ਚਰਨ ਕਮਲਾਂ ਤੇ ਸ਼ਰਧਾ ਦੇ ਫੁੱਲ ਚੜਾਵੇ ਹੁਕਮ ਪਛਾਨੈ ਸੋ ਇੱਕੋ ਜਾਣੈ ਬੰਦਾ ਕਹੀਐ ਸੋਈ ਇਸ ਪੁਸਤਕ ਦੇ ਕਰਤਾ ਵਿੱਚ ਕੁਝ ਆਪਣਾ ਗੁਣ ਅਤੇ ਤਾਣ ਨਹੀਂ ਸੀ ਜਿਸ ਕਰਕੇ ਉਹ ਇੱਕ ਪੂਰਨ ਮਹਾਪੁਰਸ਼ ਦੀ ਜੀਵਨ ਕਥਾ ਲਿਖਣ ਦਾ ਹੌਸਲਾ ਕਰ ਸਕਦਾ ਪਰ ਸਾਧ ਸੰਗਤ ਵਿੱਚ ਇਸ ਦਾ ਨਾਮ ਸੰਤ ਜੀ ਮਹਾਰਾਜ ਦਾ ਇੱਕ ਨੀਚ ਕੀਟ ਪੈ ਚੁੱਕਾ ਸੀ ਕਈ ਸੱਜਣਾ ਨੇ ਪ੍ਰੇਮ ਨਾਲ ਅਤੇ ਕਈਆਂ ਨੇ ਉਲੰਭੇ ਨਾਲ ਵੀ ਇਸ ਨੂੰ ਜਗਾਇਆ ਕਿ ਭਾਈ ਤੇਰਾ ਵੀ ਧਰਮ ਹੈ ਕਿ ਤੂੰ ਸੰਤ ਜੀ ਮਹਾਰਾਜ ਦੇ ਚਰਨ ਕਮਲਾਂ ਉੱਪਰ ਆਪਣੀ ਸ਼ਰਧਾ ਦੇ ਫੁੱਲ ਚੜ੍ਹਾਵੇਂ ਇਸ ਤਰ੍ਹਾਂ ਦੀ ਕਈ ਸਾਲਾਂ ਦੀ ਪ੍ਰੇਰਣਾ ਨੇ ਦਾਸ ਦੇ ਚਿੱਤ ਵਿੱਚ ਇਹ ਉਤਸ਼ਾਹ ਪੈਦਾ ਕਰ ਦਿੱਤਾ ਕਿ ਸਾਧ ਸੰਗਤ ਦਾ ਹੁਕਮ ਪਾਲਣ ਦਾ ਯਤਨ ਕੀਤਾ ਜਾਵੇ 19 ਮਾਰਗ ਸੰਮਤ 1999 ਨੂੰ ਸੰਤ ਜੀ ਮਹਾਰਾਜ ਦੀ ਵੱਡੀ ਭੈਣ ਬੀਬੀ ਰਤਨ ਕੌਰ ਜੀ ਅਤੇ ਹੋਰ ਸਜਣਾ ਪਾਸੋਂ ਸੰਤ ਜੀ ਮਹਾਰਾਜ ਦੇ ਜੀਵਨ ਸੰਬੰਧੀ ਸਾਖੀਆਂ ਲਿਖਣੀਆਂ ਆ ਆਰੰਭ ਕਰ ਦਿੱਤੀਆਂ ਜੇਠ ਸੰਵਤ 1991 ਬਿਕਰਮੀ ਈਤੀਕਰ ਸਾਖੀਆਂ ਦੀ ਲੜੀ ਕੁਝ ਕੁ ਜੁੜ ਗਈ ਸੋ ਦਾਸ ਨੇ ਪੋਂਟੇ ਸਾਹਿਬ ਗੁਰੂ ਕਲਗੀਧਰ ਮਹਾਰਾਜ ਦੇ ਚਰਣਾ ਵਿੱਚ ਬੈਠ ਕੇ ਇਸ ਜੀਵਨ ਕਥਾ ਦੇ ਲਿਖਣ ਦਾ ਆਰੰਭ ਕੀਤਾ ਟੁੱਟੇ-ਫੁੱਟੇ ਸਾਧਾਰਨ ਅਖਣਾ ਵਿੱਚ ਸੰਤ ਜੀ ਮਹਾਰਾਜ ਦੀ ਜੀਵਨ ਕਥਾ ਸਾਧ ਸੰਗਤ ਦੀ ਭੇਟਾ ਹੈ बेअंत का अंत कोई भी नहीं पा सकता सात संगत का दासन दास तेजा सिंह नानक सर चीमा जिला संगरूर पंजाब जन्म नगर संत अतर सिंह जी महाराज